ਬਾਜ਼ਾਰ ਵਿੱਚ ਮਿਲਣ ਵਾਲੇ ਇਹ ਮਟਰ ਇਹ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਟੇਸਟੀ ਵੀ ਬਹੁਤ ਬਣਦੇ ਨੇ। ਤੇ ਆਪਾਂ 250 ਗ੍ਰਾਮ ਦੇ ਕਰੀਬ ਆਪਾਂ ਮੈਦਾ ਲੈ ਲਿਆ। ਮੈਦੇ 'ਚ ਆਪਾਂ ਅੱਧਾ ਚਮਚ ਨਮਕ ਦਾ ਪਾ ਲਿਆ ਤੇ ਅੱਧਾ ਚਮਚੀ ਆਪਾਂ ਜਮੈਣ ਦਾ ਪਾ ਲਿਆ। ਜਮੈਣ ਨੂੰ ਆਪਾਂ ਕ੍ਰਸ਼ ਕਰਕੇ ਪਾਉਣਾ ਤਾਂ ਕਿ ਉਹਦਾ ਫਲੇਵਰ ਹੈ ਜਿਹੜਾ ਸਾਰਾ ਆਟੇ ਦੇ ਵਿੱਚ ਆ ਜਾਏ। ਤੇ 4 ਕੁ ਚਮਚੇ ਆਪਾਂ ਤੇਲ ਦੇ ਪਾ ਕੇ, ਰਿਫਾਈਨਡ ਤੇਲ ਪਾ ਲਓ ਜਾਂ ਘਿਓ ਪਾ ਲਓ, ਉਹਨੂੰ ਚੰਗੀ ਤਰ੍ਹਾਂ ਮਸਲ ਲੈਣਾ। ਜਦੋਂ ਮੁੱਠੀ ਜਿਹੀ ਵੱਝ ਜੇ ਤਾਂ ਉਦੋਂ ਪਾਣੀ ਪਾ ਕੇ ਇਹਦਾ ਟਾਈਟ ਜਿਹਾ ਡੋ ਬਣਾ ਕੇ ਤਿਆਰ ਕਰ ਲੈਣਾ। ਤੇ ਆਪਾਂ 10 ਕੁ ਮਿੰਟ ਦੇ ਲਈ ਡੋ ਨੂੰ ਰੱਖਾਂਗੇ ਤਿਆਰ ਲਈ। ਉਦੋਂ ਮਗਰੋਂ ਆਪਾਂ ਚੰਗੀ ਤਰ੍ਹਾਂ ਮਸਲ ਕੇ ਤੇ ਇਹਦੇ ਪੇੜੇ ਬਣਾ ਲੈਣੇ ਨੇ। ਪੇੜੇ ਬਣਾ ਕੇ ਹੁਣ ਆਪਾਂ ਇੱਕ ਰੋਟੀ ਜਿਹੀ ਵੇਲ ਲਵਾਂਗੇ ਤਾਂ ਕਿ ਆਪਾਂ ਮਟਰ ਆਸਾਨੀ ਦੇ ਨਾਲ ਕੱਟੇ ਜਾਣ। ਤੇ ਰੋਟੀ ਵੇਲ ਕੇ ਉਹਨੂੰ ਇਸ ਤਰ੍ਹਾਂ ਪਤਲੇ ਪਤਲੇ ਕਰਕੇ ਆਪਾਂ ਮਟਰ ਤਿਆਰ ਕਰ ਲਵਾਂਗੇ। ਸਾਰੇ ਮਟਰ ਆਪਾਂ ਤਿਆਰ ਕਰ ਲਏ ਨੇ ਹੁਣ, ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਫਰਾਈ ਕਰਨ ਦੇ ਲਈ ਆਪਾਂ ਸਰੋਂ ਦਾ ਤੇਲ ਪਾ ਲਿਆ ਸੀ, ਤੇਲ ਨੂੰ ਕਰ ਲਿਆ ਗਰਮ ਤੇ ਗਰਮ ਕਰਕੇ ਆਪਾਂ ਇਹਦੇ ਵਿੱਚ ਮਟਰ ਛੱਡ ਦਿੱਤੇ ਨੇ। ਤੇ ਹੁਣ ਆਪਾਂ ਬਰਾਊਨ ਜੇ ਹੋਣ ਤੇ ਮਟਰਾਂ ਨੂੰ ਬਾਹਰ ਕੱਢ ਲਿਆ। ਤੇ ਦੇਖੋ ਮਟਰ ਆਪਣੀ ਪਲੇਟ ਭਰ ਕੇ ਮਟਰ ਤਿਆਰ ਹੋ ਗਏ ਨੇ। ਕਿੰਨੇ ਵਧੀਆ ਮਟਰ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਖਸਤਾ।